ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਕੱਟਣ ਲੱਗੇ ਆ ਪੌਂਚਿਆਂ ਤੇ Work wali Salwar। ਤੇ ਇਹ ਆਪਾਂ ਇਸ ਤਰ੍ਹਾਂ ਪਹਿਲਾਂ ਸਾਰਾ ਪ੍ਰੈਸ ਕਰ ਲੈਣਾ ਕੱਪੜਾ। ਇਹ ਆਪਾਂ ਪ੍ਰੈਸ ਕਰ ਲਿਆ, ਸਾਰੇ ਨੂੰ ਪ੍ਰੈਸ ਮਾਰ ਕੇ ਸਿੱਧਾ ਕਰ ਲੈਣਾ। ਫਿਰ ਆਪਾਂ ਇਹਨਾਂ ਦੀ ਜਿਹੜੀ ਵਰਕ ਕਢਾਈ ਹੈ ਦੋਨਾਂ ਪੌਂਚਿਆਂ ਦੀ, ਇਹਨੂੰ ਆਪਾਂ ਇਸ ਤਰੀਕੇ ਨਾਲ ਸਿੱਧੇ ਪਾਸੇ ਵਿੱਚ ਕਰਕੇ ਇੱਦਾਂ ਆਪਾਂ ਰੱਖ ਲੈਣਾ ਇਹਨੂੰ। ਹਾਂਜੀ, ਇਸ ਤਰ੍ਹਾਂ ਆਪਾਂ ਸੈੱਟ ਕਰ ਲੈਣਾ ਇਹਨੂੰ। ਆ ਦੇਖ ਸਕਦੇ ਹਾਂ, ਨੀਚੇ ਵਾਲੇ ਦੋਨੇ ਆਪਾਂ ਕਢਾਈ ਬਰਾਬਰ ਕਰਕੇ ਇੱਦਾਂ ਰੱਖਣਾ। ਹੁਣ ਆਹ ਚੀਜ਼ ਜਿਹੜੀ ਆਪਣੀ, ਇਹ ਵੀ ਆਪਣੇ ਦੋਨੇ ਇਸ ਤਰ੍ਹਾਂ ਦੇਖ ਚੈੱਕ ਕਰ ਲੈਣੇ ਇੱਕ ਵਾਰ, ਇਹ ਵੀ ਆਪਣੇ ਬਰਾਬਰ ਆਉਂਦੇ ਆ। ਇਹ ਆਪਣੇ ਬਿਲਕੁਲ ਬਰਾਬਰ ਹੈ ਤੇ ਇਸੇ ਤਰੀਕੇ ਨਾਲ ਆਪਾਂ ਸੈੱਟ ਕਰ ਲੈਣਾ ਇਹਨੂੰ। ਵਰਕ ਬਿਲਕੁਲ ਬਰਾਬਰ ਹੋਣਾ ਚਾਹੀਦਾ ਦੋਨਾਂ ਸਾਈਡਾਂ ਤੋਂ। ਆਪਾਂ ਦੇਖ ਸਕਦੇ ਹਾਂ, ਇੱਧਰਲਾ ਵੀ ਆਪਣਾ ਇੱਧਰਲੇ ਦੇ ਬਰਾਬਰ ਆ ਗਿਆ ਤੇ ਇਸ ਤਰ੍ਹਾਂ ਆਪਾਂ ਰੱਖ ਲਿਆ ਇਹਨੂੰ। ਹੁਣ ਆਪਾਂ ਨੇ ਇਹਦੀ ਲੈਂਥ ਕਿੰਨੀ ਹੈ ਉਹ ਮਿਣਾਂਗੇ। ਲੈਂਥ ਸਲਵਾਰ ਦੀ ਆਪਣੇ ਕੋਲੇ ਹੈਗੀ ਪੈਂਤੀ ਇੰਚ। ਜੇਕਰ ਆਪਣੀ ਸਲਵਾਰ ਪੈਂਤੀ ਇੰਚ ਆ, ਉਹਦੇ ਵਿੱਚੋਂ ਤਿੰਨ ਆਪਾਂ ਮਾਈਨਸ ਕਰ ਦੇਣੇ ਆ। ਤਿੰਨ ਮਾਈਨਸ ਕਰਕੇ ਆਪਾਂ ਇਹਦੀ ਲੈਂਥ ਰੱਖਾਂਗੇ। ਆਪਾਂ ਚਾਰ ਇੰਚ ਦੀ ਬੈਲਟ ਤਿਆਰ ਕਰਾਂਗੇ, ਤਾਂ ਕਰਕੇ ਆਪਾਂ ਤਿੰਨ ਮਾਈਨਸ ਕਰਨੇ ਆ ਤੇ ਇੱਕ ਇੰਚ ਆਪਣਾ ਸਿਲਾਈ ਵਾਸਤੇ ਰਹਿ ਜਾਊਗਾ। ਹੁਣ ਆਪਾਂ ਨੇ ਇਹ ਚੀਜ਼ ਹੈ, ਕਈ ਤਾਂ ਪੌਂਚਾ ਨੀਚੇ ਬਣਵਾ ਲੈਂਦੇ ਆ ਵੀ ਇੱਥੇ ਆਪਣਾ ਮਤਲਬ ਪੌਂਚਾ ਸਕਰੋਲਾ ਮਾਰ ਕੇ ਬਣਾ ਦਿਓ ਤੇ ਇਹ ਆਪਣੇ ਉੱਪਰ ਵਰਕ ਆ ਜਾਂਦਾ, ਪਰ ਇਹ ਆਪਾਂ ਤਿਆਰ ਕਰਾਂਗੇ। ਇਹ ਆਪਣਾ ਦਸ ਇੰਚ ਹੈ ਤੇ ਇਹਦਾ ਵਿਚਾਲਾ ਆਪਾਂ ਕਰ ਲੈਣਾ ਵਰਕ ਦਾ। ਵਿਚਾਲਾ ਕਰਕੇ ਆਪਾਂ ਇੱਥੋਂ ਨਿਸ਼ਾਨ ਲਾ ਲੈਣਾ ਇੱਕ ਵਾਰੀ। ਇਹਦਾ ਵਿਚਾਲਾ ਆ ਗਿਆ ਇੱਥੇ ਦਸ ਇੰਚ ਦੇ ਹਿਸਾਬ ਨਾਲ ਆਪਾਂ ਲਾ ਲਿਆ ਇੱਥੋਂ। ਇਹ ਆਪਣਾ ਪੰਜ ਇੰਚ ਇੱਥੇ ਆ ਗਿਆ ਇਸ ਤੇ। ਇਹ ਵੀ ਆਪਣਾ ਵਿਚਾਲਾ ਹੈ। ਹੁਣ ਆਪਾਂ ਇੱਧਰਲੀ ਸਾਈਡ ਦੇਖਾਂਗੇ ਕਿੰਨਾ ਕੱਪੜਾ ਹੈ। ਇੱਧਰਲੀ ਸਾਈਡ ਆਪਣੇ ਕੋਲੇ ਪੌਣੇ ਅੱਠ ਹੈ ਤੇ ਉਨਾ ਹੀ ਕੱਪੜਾ ਆਪਾਂ ਉੱਧਰਲੀ ਸਾਈਡ ਇਸ ਤਰ੍ਹਾਂ ਨਿਸ਼ਾਨ ਲਾ ਲੈਣਾ। ਇਹ ਆਪਾਂ ਜਿੰਨਾ ਇਹ ਹੈਗਾ ਉਨਾ ਹੀ ਚੌੜਾ ਆਪਾਂ ਪਾਵਾਂਗੇ। ਜਿਵੇਂ ਇੱਧਰ ਵਰਕ ਦੇ ਹੈਗਾ ਢਾਈ ਇੰਚ ਤੇ ਢਾਈ ਇੰਚ ਹੀ ਵਰਕ ਦੇ ਇੱਧਰਲੀ ਸਾਈਡ, ਠੀਕ ਹੈ। ਇਸ ਤਰ੍ਹਾਂ ਆਪਾਂ ਪੌਂਚੇ ਦਾ ਵਿਚਾਲਾ ਮਿਣ ਕੇ ਇਹ ਆਪਾਂ ਸਲਵਾਰ ਦਾ ਪੌਂਚਾ ਆਪਾਂ ਪੂਰਾ ਇਹ ਆਪਣਾ ਪੈ ਜਾਊਗਾ ਪੰਦਰਾਂ ਸਵਾ ਪੰਦਰਾਂ ਸਾਰਾ ਪੌਂਚਾ ਹੋ ਜਾਣਾ ਤੇ ਉਹੀ ਆਪਾਂ ਕੁੰਦਾ ਜਿਹੜਾ ਉਧਰੋਂ ਆਪਣਾ ਕਾਟ ਘੱਟ ਪਾਵਾਂਗੇ। ਹੁਣ ਆਪਾਂ ਨੇ ਇਹਦਾ ਪੌਂਚਾ ਕਟਾਵਾਂ ਵਾਲਾ ਵੀ ਇਸ ਤਰ੍ਹਾਂ ਤਿਆਰ ਕਰ ਸਕਦੇ ਹਾਂ ਜਿੱਦਾਂ ਬਣਿਆ, ਪਰ ਇਹ ਥੋੜ੍ਹਾ ਜਿਹਾ ਵਰਕ ਘੱਟ ਹੈ, ਆਪਾਂ ਨੂੰ ਸਾਢੇ ਛੇ ਪੌਂਚਾ ਚਾਹੀਦਾ। ਇਹ ਆਪਣੇ ਕੋਲੇ ਹੈਗਾ ਦਸ ਇੰਚ। ਇਹ ਸਾਈਡ ਤੋਂ ਫਿਰ ਸੈੱਟ ਨਹੀਂ ਆਉਣਾ ਇਹ, ਤਾਂ ਕਰਕੇ ਆਪਾਂ ਇਹਦਾ ਨੀਚੇ ਕੱਪੜਾ ਰੱਖ ਕੇ ਹੀ ਪੌਂਚਾ ਬਣਾਵਾਂਗੇ। ਆਪਾਂ ਨੀਚੇ ਇਹਦੇ ਕੱਪੜਾ ਆ ਜਿਹੜਾ ਨੀਚੇ ਕਢਾਈ ਉੱਥੋਂ ਰੱਖ ਕੇ ਇਹਦਾ ਆਪਾਂ ਕੱਪੜਾ ਲਵਾਂਗੇ, ਠੀਕ ਹੈ। ਸਵਾ ਇੱਕ ਇੱਧਰੋਂ ਰੱਖ ਲਾਂਗੇ, ਇਹ ਆਪਣਾ ਸਿਲਾਈ 'ਚ ਵੀ ਆਊਗਾ ਤੇ ਥੋੜ੍ਹਾ ਜਿਹਾ ਆਪਣਾ ਨੀਚੇ ਬਚ ਜਾਊਗਾ। ਇਸ ਤਰ੍ਹਾਂ ਆਪਾਂ ਨਿਸ਼ਾਨ ਲਾ ਲੈਣਾ ਇਹਦਾ।
ਇਸ ਨਿਸ਼ਾਨ ਤੋਂ ਸਿੱਧਾ ਰੱਖ ਕੇ ਨਾ ਆਪਾਂ ਇੱਦਾਂ ਨਿਸ਼ਾਨ ਲਾਉਣਾ ਇਹਦਾ, ਠੀਕ ਹੈ। ਇਹ ਆਪਣੇ ਕੋਲੇ ਇਹ ਆਪਾਂ ਇੱਥੋਂ ਕੱਟ ਕਰ ਦੇਣਾ, ਨੀਚੇ ਵਾਲਾ ਕੱਪੜਾ ਆਪਾਂ ਕਟਿੰਗ ਕਰ ਦੇਣਾ, ਇਸ ਤੋਂ ਉੱਪਰੋਂ ਆਪਾਂ ਹੁਣ ਲੰਬਾਈ ਮਿਣਾਂਗੇ। ਤੇ ਇਹ ਜ਼ਰੂਰ ਆਪਾਂ ਸੈਂਟਰ ਕਰਕੇ ਇਹਦਾ ਪੌਂਚਾ ਆਪਾਂ ਇਸੇ ਤਰ੍ਹਾਂ ਹੀ ਆਪਾਂ ਤਿਆਰ ਕਰਨਾ ਹੈ, ਕਿਉਂਕਿ ਉਹ ਦੂਸਰਾ ਆਪਾਂ ਜੇ ਕੁੰਦੇ ਦੀ ਕਾਟ ਆਪਾਂ ਪਾਵਾਂਗੇ, ਇੱਥੇ ਸਿਉਣ ਨਹੀਂ ਲਿਆਉਣੀ ਆਪਾਂ, ਸਿਉਣ ਆਪਾਂ ਇਹਦੀ ਸਾਈਡ ਤੇ ਆਊਗੀ। ਬਸ ਆਪਾਂ ਇੱਥੋਂ ਆਪਣਾ ਸਵਾ ਪੰਦਰਾਂ ਤੋਂ ਉੱਪਰ ਹੀ ਸਾਢੇ ਪੰਦਰਾਂ, ਇਸੇ ਤਰ੍ਹਾਂ ਆਪਣਾ ਇੱਥੋਂ ਇੱਕੋ ਜਿਹੇ ਨਿਸ਼ਾਨ ਲਾਵਾਂਗੇ। ਜਿੰਨਾ ਆਪਣਾ ਨੀਚੇ ਉਸੇ ਤਰ੍ਹਾਂ ਆਪਾਂ ਨਿਸ਼ਾਨ ਲਾ ਲੈਣੇ ਆ। ਹੁਣ ਆਪਾਂ ਇਹਨੂੰ ਇੱਥੇ ਰੱਖ ਕੇ ਮਿਲਾ ਦੇਣੇ। ਹੁਣ ਆਪਾਂ ਨੇ ਇਹਦਾ ਕਾਟ ਪਾਉਣੀ ਆਪਾਂ ਬਾਂਹ ਇਹਦੀ ਉੱਪਰੋਂ। ਸਲਵਾਰ ਜਿਹੜੀ ਆਪਣੀ ਹੈਗੀ ਪੈਂਤੀ ਇੰਚ ਸਾਰੀ ਤਿਆਰ। ਆਪਾਂ ਜਿਹੜੀ ਪੌਂਚੇ ਕੋਲੋਂ ਹੈ ਉਹ ਆਪਾਂ ਸਾਢੇ ਤੇਤੀ ਇੰਚ ਤਿਆਰ ਕਰਨੀ ਹੈ। ਫਿਰ ਆਪਾਂ ਇਸ ਤਰ੍ਹਾਂ ਇਹਨੂੰ ਇੱਥੋਂ ਰੱਖ ਕੇ ਇੰਚੀ ਟੇਪ ਮਿਣਾਂਗੇ। ਆਪਾਂ ਸਾਢੇ ਤੇਤੀ ਤਿਆਰ ਕਰਨੀ ਹੈ ਤੇ ਫਿਰ ਪੈਂਤੀ ਦਾ ਆਪਾਂ ਪੂਰੀ ਤਿਆਰ ਕਟਾਈ ਕੀਤੀ ਹੈ। ਕੁੰਦੇ ਦੀ ਕਟਾਈ ਆਪਾਂ ਪੈਂਤੀ ਦੇ ਹਿਸਾਬ ਨਾਲ ਕਰਨੀ ਹੈ। ਇਹ ਆਪਾਂ ਬੱਤੀ ਇੰਚ ਲਾ ਲਿਆ ਸੀ, ਹੁਣ ਬੱਤੀ ਚੋਂ ਆਪਾਂ ਡੇਢ ਇੰਚ ਦੀ ਕਾਟ ਪਾਉਣੀ ਇੱਥੋਂ ਆਪਾਂ ਦੇਖ ਸਕਦੇ ਤੁਸੀਂ ਨੇੜੇ ਕਰਕੇ, ਜਿਹੜੀ ਆਪਾਂ ਇੱਥੋਂ ਡੇਢ ਇੰਚ ਦੀ ਕਾਟ ਪਾਉਣੀ ਹੈ। ਇੱਥੋਂ ਆਪਾਂ ਡੇਢ ਇੰਚ ਤੇ ਨਿਸ਼ਾਨ ਲਾ ਲਿਆ, ਇੱਧਰੋਂ ਆਪਾਂ ਸਿੱਧਾ ਹੀ ਰੱਖਣਾ ਪੌਂਚਾ, ਕਿਉਂਕਿ ਆਪਾਂ ਜੇ ਪਿੱਛੋਂ ਤੀਕਰ ਕਾਟ ਪਾਉਣੀ ਹੈ ਤੇ ਪਿਛਲੇ ਪਾਸੋਂ ਸਲਵਾਰ ਚੱਕਵੀਂ ਬਣ ਜਾਂਦੀ ਹੈ, ਤਾਂ ਕਰਕੇ ਆਪਾਂ ਇੱਥੋਂ ਇਸੇ ਤਰ੍ਹਾਂ ਠੀਕ ਇੰਨੀ ਕੀ ਹੀ ਕਾਟ ਮਿਲਾਵਾਂਗੇ ਉੱਪਰ, ਬਿਲਕੁਲ ਸਿਰੇ ਨਹੀਂ ਲਿਜਾਣੀ ਇਹ। ਇਹ ਆਪਾਂ ਇੱਥੋਂ ਰੱਖ ਕੇ ਬਸ ਇੰਨੀ ਹੀ ਕਾਟ ਸਿੱਧੀ ਕਰ ਦੇਣੀ ਹੈ। ਇੱਧਰੋਂ ਆਪਾਂ ਦੋ ਇੰਚ, ਢਾਈ ਇੰਚ, ਤਿੰਨ ਇੰਚ ਛੱਡ ਸਕਦੇ ਹਾਂ। ਜੇ ਆਪਣਾ ਜ਼ਿਆਦਾ ਪੌਂਚਾ ਚੌੜਾ ਹੈ ਤਾਂ ਆਪਾਂ ਵੱਧ ਛੱਡ ਦੇਣਾ, ਜੇ ਮਤਲਬ ਪੌਂਚਾ ਘੱਟ ਚੌੜਾ ਤਾਂ ਇੱਥੋਂ ਦੋ ਕੁ ਇੰਚ ਛੱਡ ਦੇਣਾ। ਤੇ ਫਿਰ ਆਪਾਂ ਇਹਨੂੰ ਇਸ ਕਾਟ ਨੂੰ ਐ ਮਿਲਾ ਕੇ ਇਸੇ ਤਰ੍ਹਾਂ ਉਹ ਆਪਾਂ ਕਟਿੰਗ ਕਰ ਦੇਣੀ ਹੈ। ਇਹ ਖੜਮੀ ਸਲਵਾਰ ਜੀ ਬਣ ਜੂਗੀ, ਪੌਂਚਾ ਜਿਵੇਂ ਨੀਚੇ ਨੂੰ ਡਿੱਗਣ ਲੱਗ ਜਾਂਦਾ, ਕਢਾਈ ਨਹੀਂ ਦਿਸਦੀ ਫਿਰ। ਤੇ ਜੇ ਆਪਾਂ ਇਸ ਤਰੀਕੇ ਨਾਲ ਕੱਟਾਂਗੇ ਫਿਰ ਆਪਣੀ ਕਢਾਈ ਬਿਲਕੁਲ ਦਿਸੂਗੀ ਨਾਲ ਤਾਂ ਪੌਂਚੇ ਦੀ, ਤੇ ਨਾਲੇ ਪਿੱਛੋਂ ਖਿੱਚ ਨਹੀਂ ਪੈਂਦੀ ਸਲਵਾਰ ਨੂੰ, ਨਹੀਂ ਪਿੱਛੋਂ ਆਪਣੇ ਅੱਡੀਆਂ ਤੋਂ ਚੱਕੀ ਜਿਹੀ ਜਾਂਦੀ ਸਲਵਾਰ। ਤੇ ਹੁਣ ਆਪਾਂ ਇੱਕ ਟੱਕ ਇਹਦੇ ਵਿਚਾਲੇ ਲਾ ਦੇਣਾ ਇੱਥੇ। ਇਹਦੀ ਆਪਾਂ ਜ਼ਰੂਰ ਕਰੀਜ ਬਣਾਉਣੀ ਆ, ਮਤਲਬ ਕਿ ਇਹਦਾ ਵਲ ਚੱਕ ਕੇ ਜ਼ਰੂਰ ਪਾਉਣਾ ਇੱਥੋਂ। ਤੇ ਇਹ ਫਿਰ ਆਪਾਂ ਜਦੋਂ ਪ੍ਰੈਸ ਕਰਦੇ ਆ ਸਲਵਾਰ, ਆਹ ਚੀਜ਼ ਮੂਹਰੋਂ ਸਹੀ ਰਹਿੰਦੀ ਆਪਾਂ ਨੂੰ, ਤਹਿ ਮਾਰਨੀ ਵੀ ਸਹੀ ਰਹਿੰਦੀ ਹੈ।
ਤੇ ਜਿਹੜੇ ਇਹਦੇ ਵਲ ਪਾਉਣੇ ਆ, ਇਹ ਜ਼ਰੂਰ ਧਿਆਨ ਰੱਖਣਾ ਹੈ। ਆਹ ਦੇਖ ਸਕਦੇ ਤੁਸੀਂ, ਇਹ ਇਸ ਤਰ੍ਹਾਂ ਬਣ ਜਾਂਦੀ ਥੋੜ੍ਹੀ ਜਿਹੀ। ਇਹਦਾ ਵਲ ਵੀ ਇਸੇ ਤਰ੍ਹਾਂ ਹੀ ਚੱਕਾਂਗੇ ਆਪਾਂ। ਜਿਹੜਾ ਵਲ ਹੈ ਇਹਦੀ ਆਪਾਂ ਕਰੀਜ਼ ਬਣਾਵਾਂਗੇ, ਇਹ ਵੀ ਆਪਾਂ ਇੱਦਾਂ ਹੀ ਰੱਖਣਾ। ਇਹ ਨਹੀਂ ਹੈ ਵੀ ਆਪਾਂ ਜੇ ਆਹ ਚੀਜ਼ ਟੇਢ ਹੈ ਤੇ ਇਹਨੂੰ ਕੱਪੜਾ ਵੱਧ ਵਿੱਚ ਦੇਣਾ, ਕੱਪੜਾ ਵੱਧ ਨਹੀਂ ਵਿੱਚ ਦੇਣਾ। ਬਸ ਇਸੇ ਤਰ੍ਹਾਂ ਹੀ ਜਿਵੇਂ ਇੱਕ ਵਲ ਆਪਣਾ ਬਣ ਗਿਆ ਤੇ ਇਸੇ ਤਰ੍ਹਾਂ ਹੀ ਦੂਸਰਾ ਵਲ ਵੀ ਇੰਨਾ ਹੀ ਕੱਪੜਾ ਵਿੱਚ ਦੇਵਾਂਗੇ। ਇਸ ਤਰ੍ਹਾਂ ਹੀ ਇੱਦਾਂ ਇੱਦਾਂ ਹੀ ਕੱਪੜਾ ਰੱਖ ਕੇ ਆਪਾਂ ਵਲ ਪਾਉਣੇ ਆ ਇਹ। ਤੇ ਇਹ ਇਸੇ ਤਰ੍ਹਾਂ ਆਪਣਾ ਐ ਕਰਕੇ ਥੋੜ੍ਹੀ ਜਿਹੀ ਆਹ ਚੀਜ਼ ਆਪਣੀ ਖੜਮੀ ਬਣੂਗੀ, ਆਹ ਚੀਜ਼ ਆਪਣੀ ਮੋਨੀ ਬਣੂਗੀ। ਜੇ ਆਪਾਂ ਪਿੱਛੋਂ ਵੱਧ ਕੱਪੜਾ ਦੇਤਾ ਫਿਰ ਤਾਂ ਕਾਟ ਪਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਤੇ ਇਸੇ ਤਰ੍ਹਾਂ ਆਪਾਂ ਇਹ ਜਿਹੜੀ ਕਾਟ ਵਾਲੀ ਸਲਵਾਰ ਬਣਾਉਣੀ ਆ, ਆਪਾਂ ਇੱਥੋਂ ਡੇਢ ਇੰਚ ਦੀ ਕਾਟ ਪਾਤੀ ਹੈ ਤੇ ਇੱਕ ਟੱਕ ਆਪਾਂ ਜਿਹੜਾ ਹੈਗਾ ਇਸ ਸਾਈਡ ਤੇ ਲਾਵਾਂਗੇ ਵਿਚਾਲੇ, ਇਹ ਆਪਾਂ ਲਾਵਾਂਗੇ ਪੌਂਚੇ ਦਾ ਵਿਚਾਲਾ। ਫਿਰ ਆਪਾਂ ਇਹ ਟੱਕ ਲੱਗਾ ਹੋਊ, ਜਦੋਂ ਆਪਾਂ ਪੌਂਚਾ ਜੜਨਾ ਇਹ ਟੱਕ ਆਪਣੇ ਪੌਂਚੇ ਦੇ ਵਿਚਾਲੇ ਆਉਣਾ ਚਾਹੀਦਾ, ਤਾਂ ਹੀ ਫਿਰ ਆਪਣੀ ਕਢਾਈ ਜਿਹੜੀ ਹੈ ਸਾਰੀ ਦੋਨੇ ਸਾਈਡਾਂ ਤੇ ਇੱਕੋ ਜਿਹੀ ਹੋਊਗੀ। ਤੇ ਇਸ ਤਰੀਕੇ ਨਾਲ ਆਪਾਂ ਕਢਾਈ ਵਾਲਾ ਜਿਹੜੀ ਸਲਵਾਰ ਉਹਦਾ ਪੌਂਚਾ ਲਾਉਣਾ ਹੈ ਪਹਿਲਾਂ। ਹੁਣ ਆਪਾਂ ਇਹਨੂੰ ਮਿਣ ਵੀ ਲੈਣਾ ਇੱਕ ਵਾਰ, ਇਹਦੀ ਮਿਣਤੀ ਕਰ ਲੈਣੀ ਇੱਥੋਂ ਰੱਖ ਕੇ ਵੀ ਇਹ ਆਪਣਾ ਕਿੰਨਾ ਹੈ। ਇਹ ਆਪਣੇ ਕੋਲੇ ਹੈਗਾ, ਇਹ ਆਪਣੇ ਕੋਲ ਅੱਠ ਇੰਚ ਦੇ ਕਰੀਬ ਹੋ ਗਿਆ, ਅੱਠ ਤੋਂ ਬਸ ਥੋੜ੍ਹੇ ਘੱਟ ਅੱਠ ਇੰਚ ਹੈ। ਹੁਣ ਆਪਾਂ ਨੂੰ ਚਾਹੀਦਾ ਇਹ ਪੌਂਚਾ ਇਹਨਾਂ ਦਾ ਤਿਆਰ ਸਾਢੇ ਛੇ ਕਰਨਾ ਆਪਾਂ। ਸਾਢੇ ਛੇ ਪੌਂਚਾ ਆਪਣਾ ਇੰਨਾ ਤਿਆਰ ਹੋ ਗਿਆ ਜੀ। ਇਸ ਤਰ੍ਹਾਂ ਜੇ ਆਪਣਾ ਸਾਢੇ ਛੇ ਪੌਂਚਾ ਤਿਆਰ ਆਪਣੇ ਕੋਲੋਂ, ਇਹ ਐਕਸਟਰਾ ਕੱਪੜਾ ਹੈਗਾ ਇੰਨਾ, ਤੇ ਤਾਂ ਕਰਕੇ ਆਪਾਂ ਜਿਹੜਾ ਕੁੰਦੇ ਦੀ ਕਾਟ ਹੈ ਉਹ ਆਪਾਂ ਘੱਟ ਪਾਵਾਂਗੇ, ਕਿਉਂਕਿ ਇੰਨਾ ਤਾਂ ਸਿਲਾਈ 'ਚ ਆ ਜਾਣਾ ਤੇ ਇੰਨਾ ਹੀ ਵੱਧ ਆਪਣੇ ਕੋਲੇ। ਫਿਰ ਆਪਾਂ ਡੇਢ ਇੰਚ ਦੀ ਕਾਟ ਪਾ ਲਾਂਗੇ ਤੇ ਇਸ ਹਿਸਾਬ ਨਾਲ ਆਪਾਂ ਇਹਦਾ ਰੱਖ ਕੇ ਪੌਂਚੇ ਦੀ ਕਾਟ ਪਾਉਣੀ ਹੈ। ਤੇ ਹੁਣ ਆਪਾਂ ਕੁੰਦਾ ਕੱਟਾਂਗੇ। ਇਹ ਆਪਣੇ ਕੋਲੇ ਜੇ ਬੈਲਟ ਦਾ ਕੱਪੜਾ ਬਣਦਾ ਹੋਇਆ ਬੈਲਟ ਬਣ ਜੂਗੀ, ਨਹੀਂ ਨਾ ਬਣੀ ਤਾਂ ਫਿਰ ਇਹ ਆਪਣੇ ਪੌਂਚਿਆਂ ਦੇ ਹੇਠਾਂ ਲੱਗ ਜਾਂਦਾ ਕੱਪੜਾ। ਹੁਣ ਆਪਾਂ ਇਹਦਾ ਕੁੰਦਾ ਕੱਟਾਂਗੇ। ਆਪਾਂ ਕੁੰਦੇ ਦੇ ਨਿਸ਼ਾਨ ਵੀ ਘੇਰ ਆਪਾਂ ਇਹਦਾ ਬਣਾਵਾਂਗੇ ਬੱਤੀ ਇੰਚ ਦੇ ਹਿਸਾਬ ਨਾਲ। ਇੱਥੋਂ ਆਪਾਂ ਇਹਦਾ ਥੋੜ੍ਹਾ ਜਿਹਾ ਘੇਰ ਘੱਟ ਰੱਖਾਂਗੇ, ਕਿਉਂਕਿ ਇਹਦਾ ਫੁੱਲਵਾਂ ਜਿਹਾ ਕੱਪੜਾ ਹੁੰਦਾ, ਫਿਰ ਸਹੀ ਨਹੀਂ ਬਣਦੀ ਸਲਵਾਰ ਜ਼ਿਆਦਾ ਘੇਰ ਵਾਲੀ, ਤਾਂ ਕਰਕੇ ਆਪਾਂ ਇਹਦਾ ਘੇਰ ਥੋੜ੍ਹਾ ਜਿਹਾ ਘੱਟ ਕਰਾਂਗੇ। ਇਸੇ ਤਰ੍ਹਾਂ ਆਪਾਂ ਇੱਥੋਂ ਜਿੰਨਾ ਕੱਪੜਾ ਬਚਿਆ ਉਸਨੂੰ ਦੂਹਰਾ ਕਰਕੇ ਵਿਛਾ ਲੈਣਾ। ਜਿਹੜੀ ਸਾਈਡ ਆਪਾਂ ਇਸ ਤਰ੍ਹਾਂ ਖੁੱਲ੍ਹੀ ਆ ਉਸ ਸਾਈਡ ਤੋਂ ਆਪਾਂ ਨਿਸ਼ਾਨ ਲਾਉਣ ਲੱਗਾਂਗੇ ਪਹਿਲਾਂ। ਉੱਧਰੋਂ ਆਪਾਂ ਇੱਕ ਰੱਖ ਕੇ ਇੱਥੋਂ ਆਪਾਂ ਇਹਦਾ ਬੱਤੀ ਇੰਚ ਹੀ ਆਪਾਂ ਘੇਰ ਬਣਾਉਣਾ ਹੈ ਤੇ ਇੱਧਰ ਨੂੰ ਆਪਾਂ ਇਹਦਾ ਬੱਤੀ ਤੋਂ ਆਪਣਾ ਇੱਥੋਂ ਜਿੱਥੇ ਨਿਸ਼ਾਨ ਆ ਜਾਂਦਾ ਇਹਦਾ ਬਣੇ ਲੋਟ ਨੂੰ, ਉੱਥੋਂ ਆਪਾਂ ਝੋਲੀ ਰੱਖ ਲੈਣੀ ਹੈ ਇਹਦੀ। ਝੋਲੀ ਆਪਾਂ ਨੂੰ ਚਾਹੀਦੀ ਇਹਦੀ ਦਸ ਇੰਚ, ਠੀਕ ਹੈ। ਆਪਾਂ ਇੱਥੇ ਦਸ ਤੇ ਨਿਸ਼ਾਨ ਲਾ ਲੈਣਾ, ਬੱਤੀ ਬੱਤੀ ਇੰਚ ਕਰਕੇ। ਆਹ ਦੇਖ ਸਕਦੇ ਤੁਸੀਂ, ਇੱਥੇ ਬੱਤੀ ਆਉਂਦਾ। ਇਹ ਆਪਾਂ ਇਹ ਨਿਸ਼ਾਨ ਲਾ ਲਿਆ। ਹੁਣ ਆਪਾਂ ਜਿਹੜਾ ਇਹ ਆਪਣਾ ਇੱਕ ਸਾਈਡ ਦਾ ਕੁੰਦਾ ਜਿਹੜਾ ਇੰਨਾ ਘੇਰੇ ਦਾ ਬਣ ਜੂਗਾ ਬੱਤੀ ਇੰਚ, ਤੇ ਇੱਥੋਂ ਆਪਾਂ ਲਾ ਕੇ, ਜੇ ਕਿਸੇ ਵੀ ਸਲਵਾਰ ਦਾ ਤੁਸੀਂ ਘੇਰ ਥੋੜ੍ਹਾ ਜਿਹਾ ਘੱਟ ਕਰਨਾ ਹੋਵੇ, ਜੇ ਆਪਾਂ ਜਿਸ ਹਿਸਾਬ ਦੀ ਸਲਵਾਰ ਬਣਾਉਣੀ ਹੋਵੇ ਵੀ ਜਾਂ ਭਾਰੀ ਵੀ ਨਾ ਹੋਵੇ ਬਾਹਲੀ ਤੇ ਹੌਲੀ ਵੀ ਨਾ ਹੋਵੇ, ਤਾਂ ਬਸ ਉਹਦਾ ਤੁਸੀਂ ਬੱਤੀ ਇੰਚ ਘੇਰ ਰੱਖ ਕੇ ਤਿਆਰ ਕਰ ਲਓ। ਬਹੁਤ ਠੀਕ ਬਣ ਜਾਂਦੀ ਸਲਵਾਰ, ਬਹੁਤ ਸੋਹਣੀ, ਨਾ ਤਾਂ ਜ਼ਿਆਦਾ ਹੀ ਭਾਰੀ ਬਣਦੀ ਹੈ ਤੇ ਨਾ ਜ਼ਿਆਦਾ ਹੌਲੀ। ਇਸ ਤਰ੍ਹਾਂ ਬੱਤੀ ਇੰਚ ਤੇ ਰੱਖ ਕੇ ਆਪਾਂ ਝੋਲੀ ਦਾ ਇੱਕ ਨਿਸ਼ਾਨ ਲਾ ਕੇ ਇੱਕ ਕੁੰਦਾ ਕੱਟ ਲਾਂਗੇ। ਫਿਰ ਇਹੀ ਕੁੰਦਾ ਚੱਕ ਕੇ ਆਪਾਂ ਦੂਸਰੀ ਸਾਈਡ ਰੱਖ ਕੇ ਇਹਦੇ ਜਿੰਨਾ ਹੀ ਦੂਸਰੀ ਸਾਈਡ ਤੋਂ ਲਾ ਲਾਂਗੇ। ਇਸ ਤਰੀਕੇ ਨਾਲ ਆਪਾਂ ਕੁੰਦਾ ਕੱਟ ਕਰਾਂਗੇ। ਹੁਣ ਆਪਾਂ ਇਸੇ ਤਰ੍ਹਾਂ ਦੂਜਾ ਕੁੰਦਾ ਕੱਟਾਂਗੇ। ਇਹਦੇ ਉੱਪਰ ਆਪਾਂ ਇਸ ਤਰ੍ਹਾਂ ਰੱਖ ਲੈਣਾ ਉਹ ਕੁੰਦਾ ਇੱਕ ਕੱਟ ਕੇ ਬੱਤੀ ਇੰਚ ਦੇ ਹਿਸਾਬ ਨਾਲ। ਹੁਣ ਆਪਾਂ ਇੱਧਰਲੀ ਸਾਈਡ ਨੂੰ ਆਪਾਂ ਸੈੱਟ ਕਰਕੇ ਰੱਖ ਲਿਆ ਤੇ ਉਹਦੇ ਉੱਪਰ ਆ ਕੱਪੜਾ ਸੈੱਟ ਕਰ ਲੈਣਾ ਇਸ ਤਰ੍ਹਾਂ। ਬਸ ਇਸ ਤਰ੍ਹਾਂ ਸੈੱਟ ਕੀਤਾ, ਇੱਧਰ ਪੂਰਾ ਆ ਰਿਹਾ। ਬਸ ਚੈੱਕ ਕਰ ਲੈਣਾ ਇੱਕ ਵਾਰੀ ਸਾਰਾ। ਲੜ ਵੱਡਾ ਛੋਟਾ ਨਹੀਂ ਹੋਣਾ ਚਾਹੀਦਾ। ਬਸ ਜਦੋਂ ਆਪਾਂ ਕਟਿੰਗ ਕਰਨਾ ਧਿਆਨ ਦੇ ਕੇ ਪੂਰਾ। ਇੱਧਰੋਂ ਵੀ ਆਪਾਂ ਬਰਾਬਰ ਕਰ ਲੈਣੇ ਸਾਰੇ ਲੜ ਇਸੇ ਤਰ੍ਹਾਂ। ਹੁਣ ਆਪਣੇ ਕੋਲੇ ਹੁਣ ਇਹਨੂੰ ਆਪਾਂ ਕੱਟ ਕਰਾਂਗੇ। ਹੁਣ ਸੈੱਟ ਕਰਕੇ ਰੱਖ ਲਿਆ ਆਪਾਂ। ਹੁਣ ਆਪਾਂ ਨੇ ਇਹਨੂੰ ਕੱਟ ਕਰ ਦੇਣਾ ਇੱਥੋਂ। ਜਿਵੇਂ ਆਪਣਾ ਉਹ ਦੂਸਰਾ ਕੁੰਦਾ ਕੱਟਿਆ, ਉਸੇ ਤਰੀਕੇ ਨਾਲ ਆਪਾਂ ਇਹ ਕੁੰਦਾ ਕੱਟ ਕਰ ਲਾਂਗੇ। ਇੱਥੋਂ ਆਪਾਂ ਪੌਂਚਾ ਜਿਹੜਾ ਦੋ ਇੰਚ ਦੇ ਹਿਸਾਬ ਨਾਲ ਰੱਖਿਆ ਸੀ, ਆਪਾਂ ਇੱਥੇ ਥੋੜ੍ਹੀ ਜਿਹੀ ਨਾਲ ਕਾਟ ਪਾਵਾਂਗੇ। ਹੁਣ ਆਪਾਂ ਇਹਦੀ ਇੱਥੋਂ ਖੜਮੀ ਇਸ ਤਰ੍ਹਾਂ ਸਲਵਾਰ ਦੀ ਸਿੱਧੀ ਹੈ ਨਾ, ਆਪਾਂ ਥੋੜ੍ਹੀ ਜਿਹੀ ਇਹਦੀ ਕਾਟ ਪਾਵਾਂਗੇ, ਕਿਉਂਕਿ ਆਪਣਾ ਪੌਂਚਾ ਇੱਧਰ ਵੱਡਾ ਪਾਇਆ ਹੋਇਆ ਤੇ ਇਹ ਆਪਣਾ ਇੱਧਰੋਂ ਸੀਨ ਚ ਆ ਕੇ ਕੱਪੜਾ ਜਿਹੜਾ ਥੋੜ੍ਹਾ ਹੀ ਚਾਹੀਦਾ ਆਪਾਂ ਨੂੰ। ਤੇ ਆਪਾਂ ਥੋੜ੍ਹੀ ਜਿਹੀ ਇੱਥੋਂ ਜਿਹੜੀ ਕਾਟ ਚੱਕਣੀ ਹੈ, ਇੱਥੋਂ ਆਪਾਂ ਇਸ ਤਰ੍ਹਾਂ ਥੋੜ੍ਹੀ ਜਿਹੀ ਗਲਾਈ ਵਿੱਚ ਲਿਆ ਕੇ ਇਹਦੇ ਨਾਲ ਬਣਾਉਣੀ ਆ। ਇੱਦਾਂ ਇੱਦਾਂ ਪਾਉਣੀ ਆਪਾਂ ਇਹ ਕਾਟ, ਠੀਕ ਹੈ। ਇਸ ਤਰ੍ਹਾਂ ਆਪਾਂ ਕਾਟ ਪਾ ਕੇ ਇਹਨੂੰ ਕੱਟ ਕਰ ਲੈਣਾ ਕੁੰਦੇ ਨੂੰ। ਇੱਦਾਂ ਇੱਦਾਂ ਕਾਟ ਪੈ ਜੂਗੀ ਇਹਦੀ ਥੋੜ੍ਹੀ ਜਿਹੀ ਸਲਵਾਰ ਇੱਥੋਂ ਕੁੰਦਾ। ਹੁਣ ਆਪਾਂ ਆਹ ਸਾਈਡ ਵੀ ਕੱਟ ਲਾਂਗੇ। ਇੱਥੋਂ ਸੈੱਟ ਰੱਖਿਆ ਹੋਇਆ ਆਪਣਾ ਕੱਪੜਾ।
ਇਹ ਆਪਣੇ ਹੁਣ ਦੋਨੇ ਕੁੰਦੇ ਕੱਟ ਹੋ ਗਏ, ਪੌਂਚਾ ਵੀ ਕੱਟ ਲਿਆ। ਹੁਣ ਆਪਣੀ ਬੈਲਟ ਰਹਿੰਦੀ ਹੈ। ਬੈਲਟ ਵਾਸਤੇ ਜਿਹੜੀ ਆਪਣੀ ਜਿੰਨੀ ਬੈਲਟ ਹੁੰਦੀ ਹੈ ਉਹ ਤੋਂ ਇੱਕ ਇੰਚ ਵੱਧ ਰੱਖ ਕੇ ਕਟਾਈ ਕਰ ਲੈਣੀ ਹੈ। ਤੇ ਆਪਾਂ ਤਿੰਨ ਇੰਚ ਮਾਈਨਸ ਕੀਤੇ ਸੀ ਉਹ ਚੋਂ, ਚਾਰ ਇੰਚ ਦੀ ਆਪਾਂ ਬੈਲਟ ਲਾਉਣੀ ਹੈ ਤੇ ਇੱਕ ਇੰਚ ਆਪਣਾ ਸਿਲਾਈ ਦਾ ਐਕਸਟਰਾ ਸੀਗਾ, ਇਸ ਕਰਕੇ ਆਪਾਂ ਨੇ ਜਿਹੜੀ ਬੈਲਟ ਆ ਉਹ ਤਿੰਨ ਸੱਤ ਇੰਚ ਦੀ ਪਾਉਣੀ ਹੈ। ਤਿੰਨ ਇੰਚ ਐਕਸਟਰਾ ਚਾਹੀਦੇ ਹੁੰਦੇ, ਚਾਰ ਇੰਚ ਬੈਲਟ ਤਿਆਰ ਕਰਨੀ ਹੈ ਤੇ ਤਿੰਨ ਇੰਚ ਆਪਾਂ ਵੱਧ ਲੈਣਾ ਹੁੰਦਾ ਨੇਫੇ ਵਿੱਚ ਨੇਫਾ ਫੋਲਡ ਕਰਨ ਵਾਸਤੇ। ਤੇ ਹੁਣ ਆਪਾਂ ਦੇਖ ਕੇ ਕਿੰਨਾ ਆਇਆ ਕੱਪੜਾ, ਇੱਕੋ ਜਿਹਾ ਲਾ ਲਾਂਗੇ। ਇਹਦੀ ਆਪਾਂ ਬੈਲਟ ਤਿਆਰ ਕਰਾਂਗੇ। ਇਹ ਆਪਣੇ ਕੋਲੇ ਹੈਗਾ, ਇਹਦੀ ਬੈਲਟ ਆਪਣੇ ਕੋਲ ਬਾਈ ਬਾਈ ਇੰਚ ਤਿਆਰ ਹੈ। ਇੱਥੋਂ ਆਪਾਂ ਇਸ ਤਰ੍ਹਾਂ ਰੱਖ ਲੈਣੀ ਨੂੰ, ਦੇਖਦੇ ਹਾਂ ਵੀ ਕਿੰਨਾ ਕੱਪੜਾ ਇਹ, ਇਸ ਤਰ੍ਹਾਂ ਦੇਖ ਲੈਣਾ। ਇਹ ਬਾਈ ਪੂਰਾ ਬਾਈ ਇੰਚ ਇਸ ਤਰੀਕੇ ਨਾਲ ਆਪਾਂ ਰੱਖ ਸਕਦੇ ਹਾਂ ਤੇ ਨਹੀਂ ਕਿ ਪਿੱਛੇ ਕਰ ਲੈਣਾ ਇਹਨੂੰ ਤੇ ਇੱਥੇ ਆਪਾਂ ਥੋੜਾ ਜਿਹਾ ਜੋੜ ਪਾ ਦਾਂਗੇ ਤੇ ਇਹਦੇ ਨਾਲ ਆਪਣੀ ਬੈਲਟ ਜਿੰਨੀ ਘਟਦੀ ਪੂਰੀ ਹੋ ਜੂਗੀ। ਤੇ ਇਸ ਤਰ੍ਹਾਂ ਬਸ ਬੈਲਟ ਆਪਾਂ ਸੱਤ ਸੱਤ ਇੰਚ ਰੱਖ ਕੇ ਤੇ ਬੈਲਟ ਦੀ ਕਟਾਈ ਕਰ ਲੈਣੀ ਹੈ। ਹੁਣ ਆਪਣੀ ਸਲਵਾਰ ਕੱਟ ਹੋ ਗਈ, ਸਾਰੀ ਕੱਟੀ ਗਈ ਹੈ। ਤੇ ਹੁਣ ਇਹਦੀ ਜਿਹੜੀ ਆਪਾਂ ਲਾਈਨਿੰਗ ਕੱਟਣੀ ਹੈ, ਹੁਣ ਆਪਾਂ ਇਹਦੇ ਲਾਈਨਿੰਗ ਜਿਹੜੀ ਹੈ ਉਹ ਨੀਚੇ ਵਿਛਾ ਕੇ ਬਸ ਉੱਪਰ ਰੱਖ ਕੇ ਇਹਨੂੰ ਕੱਟ ਕਰ ਲੈਣਾ ਤੇ ਸਿਰਫ ਥੋੜਾ ਥੋੜਾ ਆਪਣਾ ਲਾਈਨਿੰਗ ਜਿਹੜੀ ਵੱਧ ਰੱਖਣੀ ਹੈ। ਜਦੋਂ ਆਪਾਂ ਕੱਟ ਕਰਨੀ ਹੈ ਤੇ ਥੋੜੀ ਥੋੜੀ ਲਾਈਨਿੰਗ ਸਾਈਡਾਂ ਤੇ ਸਾਰੇ ਪਾਸੇ ਥੋੜਾ ਥੋੜਾ ਵਧਾ ਕੇ ਰੱਖ ਕੇ ਕੱਟ ਕਰ ਲਿਓ। ਤੇ ਬਸ ਉਹ ਇਹਦੇ ਹੋਰ ਸਾਰੀ ਸਲਵਾਰ ਲਾਈਨਿੰਗ ਵਾਲੀ ਦੀ ਕਟਿੰਗ ਇਸੇ ਤਰ੍ਹਾਂ ਹੁੰਦੀ ਹੈ ਕਿ ਪਹਿਲਾਂ ਆਪਾਂ ਕੱਪੜੇ ਦੀ ਕਟਿੰਗ ਕਰਨੀ ਹੈ ਤੇ ਬਾਅਦ ਵਿੱਚ ਲਾਈਨਿੰਗ ਦੀ। ਤੇ ਕੁੰਦਾ ਜਿਹੜਾ ਕੱਟਣਾ ਉਹ ਵੀ ਆਪਾਂ ਉਹਦੇ ਹੇਠਾਂ ਰੱਖ ਕੇ ਹੀ ਕੁੰਦਾ ਕੱਟ ਦੇਣਾ, ਵਿਛਾ ਕੇ ਕੱਪੜਾ ਉੱਪਰ ਕੁੰਦਾ ਰੱਖ ਕੇ ਕੱਟ ਦੇਣਾ। ਜੇ ਕੋਈ ਜੋੜ ਪੈਂਦਾ ਲਾਈਨਿੰਗ ਵਿੱਚ ਆਪਾਂ ਜੋੜ ਵੀ ਪਾ ਸਕਦੇ ਹਾਂ। ਹਾਂਜੀ, ਆਹ ਆਪਣੀ ਸਲਵਾਰ ਬਣ ਕੇ ਰੈਡੀ ਹੋ ਗਈ ਹੈ ਤੇ ਇਸ ਤਰ੍ਹਾਂ ਇਹਦਾ ਵਰਕ ਆ ਗਿਆ। ਆਹ ਦੇਖ ਸਕਦੇ ਤੁਸੀਂ, ਆਪਾਂ ਨਾ ਆਹ ਚੀਜ਼ ਨੀਚੇ ਜਿਹੜੀ ਰੱਖੀ ਸੀਗੀ ਇਹ ਬਸ ਇੱਕ ਇੱਕ ਸਕਰੋਲ ਵਾਲੀ ਇੰਨੀ ਰਹਿ ਗਈ ਤੇ ਆਪਣੇ ਵਰਕ ਆ ਗਿਆ ਸਾਰਾ ਉੱਪਰ ਤੇ ਇਸ ਤਰੀਕੇ ਨਾਲ ਆਪਣੀ ਬਣ ਗਈ। ਇਹਦੇ ਵਿੱਚ ਸਿਉਣ ਵੀ ਕੋਈ ਨਹੀਂ ਆਈ, ਸਿਉਣ ਵੀ ਇਸ ਸਾਈਡ ਰਹਿ ਗਈ ਹੈ। ਤੇ ਇਸ ਤਰ੍ਹਾਂ ਵਰਕ ਵਾਲੀ ਸਲਵਾਰ ਜੇ ਬਣਾਉਣੀ ਆਪਾਂ ਤੇ ਇਸ ਤਰੀਕੇ ਨਾਲ ਇਹ ਬਣ ਜਾਂਦੀ ਹੈ। ਆਹ ਦੇਖੋ, ਹੁਣ ਆਪਾਂ ਇਹ ਜਿਹੜੀ ਇੱਥੋਂ ਆਪਾਂ ਕਾਟ ਪਾਈ ਸੀ ਨਾ, ਇਹ ਇਸ ਤਰ੍ਹਾਂ ਆਹ ਦੇਖ ਸਕਦੇ ਆਪਾਂ ਕਰੀਜ਼ ਬਿਲਕੁਲ ਇੱਥੇ ਆ ਗਈ ਹੈ। ਇਹ ਕਾਟ ਪਾਈ ਆ। ਆਹ ਆਪਣਾ ਪਾਸਾ ਆਵੇ ਥੋੜਾ ਢਿੱਲਾ, ਕਿਉਂਕਿ ਇੱਧਰ ਆਪਣੀ ਕਾਟ ਮੂਹਰੋਂ ਖੜਮਾ ਖੜਮਾ ਸਲਵਾਰ ਇਸ ਤਰ੍ਹਾਂ ਲੱਗੂਗੀ, ਪਿੱਛੋਂ ਆਪਣੀ ਵਾਲ ਵਧੀਆ ਬਹੁਤ ਸੋਹਣੇ ਬਣਨਗੇ। ਆਹ ਦੇਖ ਸਕਦੇ ਤੁਸੀਂ, ਇਸ ਤਰ੍ਹਾਂ ਬਣ ਗਈ ਇਹ। ਤੇ ਇਹ ਆਪਾਂ ਕਾਟ ਪਾ ਕੇ ਜਿਹੜੀ ਬਣਾਈ ਸੀ ਉਸੇ ਤਰ੍ਹਾਂ। ਤੇ ਇਹਦੀ ਆਪਾਂ ਜਿਹੜੀ ਬੈਲਟ ਜੜਦੇ ਆ, ਇਹ ਵੀ ਆਪਾਂ ਇਸ ਤਰੀਕੇ ਨਾਲ ਜੜੀ ਹੈ। ਦੇਖ ਸਕਦੇ ਹੋ ਤੁਸੀਂ, ਕੋਈ ਵੀ ਵਾਲ ਬਾਹਰ ਨਹੀਂ ਦਿਖ ਰਿਹਾ।
ਆਹ ਦੇਖ ਸਕਦੇ ਤੁਸੀਂ, ਇਹ ਅੰਡਰਗਰਾਊਂਡ ਹੀ ਇਹਦੇ ਵਾਲ ਕਰਤੇ ਆਪਾਂ। ਬੈਲਟ ਜਿਹੜੀ ਲਗਾਈ ਹੈ, ਇਹ ਅੰਡਰਗਰਾਊਂਡ ਸਿਉਣ ਲਾ ਕੇ ਵਾਲ ਵਾਲ ਜਿਹੜੇ ਸਾਰੇ ਵਿੱਚ ਕਰਤੇ ਇਹਦੇ। ਆ ਬੈਕ ਵਾਲੇ ਵੀ ਦੇਖ ਸਕਦੇ ਤੁਸੀਂ ਤੇ ਇਹ ਵਾਲੇ, ਇਹ ਵੀ ਆਪਾਂ ਅੰਡਰਗਰਾਊਂਡ ਕਰਤੇ ਆ। ਆਪਾਂ ਨੂੰ ਹੁਣ ਕੋਈ ਵੀ ਸਲਵਾਰ ਦੀ ਸਿਉਣ ਇੰਟਰਲੋਕ ਨਹੀਂ ਕਰਨੀ ਪਊਗੀ। ਤੇ ਇਸ ਤਰੀਕੇ ਨਾਲ ਆਪਾਂ ਵਲ ਪਾਏ ਆ। ਹੁਣ ਤਾਂ ਆਪਾਂ ਪਹਿਲਾਂ ਵੀ ਅੰਡਰਗਰਾਊਂਡ ਦੀ ਫਿਨਿਸ਼ਿੰਗ ਨਾਲ ਸਲਵਾਰ ਬਣਦੀ ਹੈ ਤੇ ਕੋਈ ਵੀ ਧਾਗਾ ਨਹੀਂ ਬਾਹਰ ਲੱਗ ਦਿਸਦਾ ਇਹਦਾ। ਤੇ ਇਸ ਤਰੀਕੇ ਨਾਲ ਤੁਸੀਂ ਵੀ ਸਲਵਾਰ ਦੀ ਕਟਾਈ ਕਰਕੇ ਤੇ ਇਸੇ ਤਰ੍ਹਾਂ ਤੁਸੀਂ ਬਣਾ ਸਕਦੇ ਹੋ। ਕਢਾਈ ਵਾਲੀ ਸਲਵਾਰ ਦੀ ਬਹੁਤ ਪ੍ਰੋਬਲਮ ਆਉਂਦੀ ਭੈਣਾਂ ਨੂੰ ਵੀ ਕਿਸ ਤਰੀਕੇ ਨਾਲ ਕੱਟੀਏ, ਕਿਸ ਤਰ੍ਹਾਂ ਪੌਂਚੇ ਬਣਾਈਏ। ਇਹ ਆਪਾਂ ਇਸੇ ਤਰੀਕੇ ਨਾਲ ਬਣਾ ਸਕਦੇ ਹਾਂ ਵੀ ਜਿਵੇਂ ਆਪਣਾ ਵਰਕ ਨੀਚੇ ਕੱਪੜਾ ਜ਼ਿਆਦਾ ਛੱਡਿਆ ਹੁੰਦਾ, ਉਹ ਆਪਾਂ ਉਹਨਾਂ ਓਨਾ ਹੀ ਨਾ ਰੱਖੇ, ਉਹ ਕੱਟ ਕਰ ਲਏ ਤੇ ਇਸ ਤਰ੍ਹਾਂ ਆਪਾਂ ਬਣਾਵਾਂਗੇ ਤਾਂ ਬਹੁਤ ਸੋਹਣੀ ਬਣ ਕੇ ਤਿਆਰ ਹੁੰਦੀ ਹੈ। ਤੇ ਜੇ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਧੰਨਵਾਦ।